ਜੋਗੀ ਲੋਕ ਸ਼ੰਕਾ ਜ਼ਾਹਿਰ ਕਰਦੇ ਕਿ ਇਹ ਗੱਲ ਠੀਕ ਹੈ ਕਿ ਪ੍ਰਭੂ ਹਰ ਹਿਰਦੇ ਘਰ ਵਿੱਚ ਵਸਦਾ ਹੈ, ਪਰ ਜਦੋਂ ਹਿਰਦਾ ਹੀ ਨਹੀਂ ਸੀ, ਜਦੋਂ ਇਹ ਸਰੀਰ ਹੀ ਨਹੀਂ ਸੀ, ਉਸ ਵੇਲੇ ਇਹ ਪ੍ਰਭੂ, ਇਹ ਸ਼ਬਦ ਕਿੱਥੇ ਸੀ? ਗੁਰੂ ਸਾਹਿਬ ਸਮਝਾ ਰਹੇ ਹਨ ਕਿ ਇਹ ਪ੍ਰਭੂ, ਇਹ ਪ੍ਰਾਣ, ਇਹ ਸਰੀਰ, ਇਹ ਸੰਸਾਰ ਦਾ ਆਕਾਰ ਰੂਪ ਪ੍ਰਭੂ ਨੇ ਆਪਣੇ ਅਚਰਜ ਰੂਪ, ਆਪਣੇ ਨਿਰਗੁਣ ਸਰੂਪ ਦੇ ਵਿੱਚ ਇੱਕ ਪ੍ਰੇਮੀ ਹੋ ਕਰਕੇ ਸਮੋਏ ਹੋਏ ਸਨ। ਭਾਵ ਇਹ ਸਭ ਉਸੇ ਦੇ ਰੂਪ ਦੇ ਵਿੱਚੋਂ ਹੀ ਪ੍ਰਗਟ ਹੋਏ ਹਨ। ਇਹਨਾਂ ਨੂੰ ਅਕਾਲ ਪੁਰਖ ਤੋਂ ਅਲੱਗ ਕਰਕੇ ਨਹੀਂ ਵੇਖਿਆ ਜਾ ਸਕਦਾ। ਇੱਕ ਮੂਰਤੀਕਾਰ ਆਪਣੀ ਮੂਰਤੀ ਬਣਾ ਕਰਕੇ ਮੂਰਤੀ ਤੋਂ ਤਾਂ ਅਲੱਗ ਹੋ ਸਕਦਾ ਹੈ, ਪਰ ਜੋ ਉਸ ਦੀ ਆਪ ਦੀ ਕਲਾ ਹੈ, ਇੱਕ ਨ੍ਰਿਤਕਾਰ ਨ੍ਰਿਤ ਕਰਦਾ ਹੈ, ਉਹ ਨ੍ਰਿਤ ਨੂੰ ਛੱਡ ਕੇ ਅਲੱਗ ਹੋ ਜਾਂਦਾ, ਮਗਰ ਨ੍ਰਿਤ ਨਹੀਂ ਰਹਿ ਜਾਂਦਾ। ਇਸੇ ਤਰ੍ਹਾਂ ਹੀ ਇਹ ਸਾਰਾ ਸਰੂਪ ਪਰਮਾਤਮਾ ਦਾ ਆਪਣਾ ਹੈ ਔਰ ਉਹ ਸਾਰੇ ਵਿੱਚ ਇੱਕ ਮਿੱਕ ਹੈ। ਇਸ ਗੱਲ ਦੀ ਸਮਝ ਉਸ ਨਾਲ ਇੱਕਮਿਕ ਹੋ ਕਰਕੇ ਉਹਦੇ ਹੁਕਮ ਵਿੱਚ ਚੱਲ ਕੇ ਹੀ ਸਮਝ ਆ ਸਕਦੀ ਹੈ। ਗੁਰੂ ਸਾਹਿਬ ਨੇ ਜੋਗੀਆਂ ਨੂੰ ਸਮਝਾਇਆ, ਹਿਰਦਾ ਦੇਹ ਨਾ ਹੋਤੀ ਔਦੂ, ਹੇ ਸਤਿਕਾਰਯੋਗ ਜਗਿਆਸੂ, ਜਦੋਂ ਇਹ ਹਿਰਦਾ ਜਾਂ ਇਹ ਸਰੀਰ ਨਹੀਂ ਹੁੰਦੀ ਸੀ, ਹਿਰਦਾ ਦੇਹ ਨਾ ਹੋਤੀ ਔਦੂ ਤੋ ਮਨ ਸੁਨ ਰਹਿ ਬੈਰਾਗੀ। ਸੁਨ ਪਰਮਾਤਮਾ ਆਪਣੇ ਆਪ ਵਿੱਚ ਉਹ ਇੱਕ ਮਿੱਕ ਹੋਇਆ ਹੋਇਆ ਸੀ ਔਰ ਇਹ ਸਾਰਾ ਉਸੇ ਤੋਂ ਹੀ ਪਸਾਰਾ ਹੈ। ਹਿਰਦਾ ਦੇਹ ਨਾ ਹੋਤੀ ਔਧੂ ਤੋ ਮਨ ਸੁਨ ਰਹਿ ਬੈਰਾਗੀ, ਨਾਭ ਕਮਲ ਅਸਥੰਭ ਨਾ ਹੋਤੋ ਤਾਂ ਨਿਜ ਘਰ ਬਸਤੋ ਪਵਨ ਅਨੁਰਾਗੀ। ਪਿਆਰ ਨਾਲ ਪ੍ਰੇਮ ਰੂਪ ਵਿੱਚ। ਰੂਪ ਨਾ ਰੇਖਿਆ ਜਾਤ ਨਾ ਹੋਤੀ ਤੋ ਅਕੁਲੀਨ ਰਹਿਤੋ ਸ਼ਬਦ ਸੁਸਾਰ। ਗੌਨ ਗਗਨ ਜਬ ਤਬੈ ਨਾ ਹੋਤੋ ਤ੍ਰਿਭਵਨ ਜੋਤ ਆਪੇ ਨਿਰੰਕਾਰ। ਇਹ ਜਿਹੜੇ ਤ੍ਰਿਭਵਨ ਆਪਾਂ ਗਿਣਦੇ ਹਾਂ, ਮਾਤ ਲੋਕ, ਆਕਾਸ਼, ਪਾਤਾਲ, ਇਹ ਸਾਰਾ ਕੁਝ ਉਸ ਅਕਾਲ ਪੁਰਖ ਦੇ ਵਿੱਚ ਸੀ। ਵਰਨ ਭੇਖ ਅਸਰੂਪ ਸੋ ਏਕੋ ਏਕੋ ਸ਼ਬਦ ਵਿਡਾਨੀ, ਸਾਚ ਬਿਨਾ ਸੂਚਾ ਕੋ ਨਾਹੀ, ਨਾਨਕ ਅਕਥ ਕਹਾਣੀ। ਇਹ ਨਾ ਕਹੀ ਜਾਣ ਵਾਲੀ ਉਸ ਦੀ ਉਪਮਾ ਜਿਹੜੀ ਕਦੀ ਪੂਰੀ ਨਹੀਂ ਹੋ ਸਕਦੀ, ਇਹ ਉਹਦੀ ਅਕਥ ਕਹਾਣੀ ਹੈ। ਪਰ ਉਹ ਪਰਮਾਤਮਾ ਆਪ ਹੀ ਹੈ ਔਰ ਉਸੇ ਨੇ ਹੀ ਇਹ ਸਾਰਾ ਵਿਸਥਾਰ ਕੀਤਾ ਹੋਇਆ ਹੈ।